ਲੇਖਾ ਨਹੀਂ ਉਹਨਾਂ ਦੇਣਾ ਤੇਰਾ, ਕਰਮ ਮਾੜੇ ਜਿਨ੍ਹਾਂ ਲਈ ਕਰਦਾ ਏਂ ਭਾਈ। ਹੋ ਮੋਹ ਮਾਇਆ ਵਿੱਚ ਗੁਲਤਾਨ, ਕਿਉਂ ਜਾਨਾ ਏਂ ਕੀਮਤੀ ਰਾਸ ਲੁਟਾਈ। ਲੈ ਨਾਮ ਬਾਣੀ ਦੀਆਂ ਧੁਰ ਦੀਆਂ ਦਾਤਾਂ, ਜਿਨ੍ਹਾਂ ਹੋਣਾ ਤੇਰੇ ਅੰਤ ਸਹਾਈ। ਸੁਰਿੰਦਰਾ, ਰਾਹਦਾਰੀਆਂ ਮਿਲਦੀਆਂ ਉਹਨਾਂ ਨੂੰ, ਜੋ ਸਦ ਗੁਣਾਂ ਦੀ ਕਰਨ ਕਮਾਈ, ਜੋ ਸਬਰ ਸ਼ੁਕਰ ਦੀ ਕਰਨ ਕਮਾਈ। ਚੈਨਲ ਤੂੰ ਸਤ ਅਖੰਡ ਜੋਤ ਤੇ ਪ੍ਰੋਗਰਾਮ SUGHAD VICHAR ਵੇਖ ਰਹੇ ਮੇਰੇ ਸਾਰੇ ਹੀ ਭੈਣ ਭਾਈਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰੋਗਰਾਮ SUGHAD VICHAR ਵਿੱਚ ਜੋ ਅੱਜ ਮੇਰੇ ਵਿਚਾਰ ਦਾ ਪਹਿਲੂ ਹੈ, ਉਹ ਹੈ ਰਾਹਦਾਰੀ। ਸਮਾਜ ਵਿੱਚ ਵਿਚਰਦਿਆਂ ਹੋਇਆਂ ਜਦੋਂ ਅਸੀਂ ਕਿਸੇ ਕਾਰੋਬਾਰ ਜਾਂ ਕਿਸੇ ਵਪਾਰ ਦੇ ਸਿਲਸਿਲੇ ਵਿੱਚ ਕੋਈ ਸਮਾਨ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ, ਇੱਕ ਸਟੇਟ ਤੋਂ ਦੂਜੀ ਸਟੇਟ ਵਿੱਚ, ਇੱਕ ਕੰਟਰੀ ਤੋਂ ਦੂਜੀ ਕੰਟਰੀ ਵਿੱਚ ਪਹੁੰਚਾਉਣਾ ਹੁੰਦਾ ਹੈ, ਤਾਂ ਜਿਸ ਜਗ੍ਹਾ ਤੋਂ ਸਮਾਨ ਲਿਆ ਜਾਂਦਾ ਆ, ਉਹਨਾਂ ਵੱਲੋਂ ਲਏ ਹੋਏ ਸਮਾਨ ਦੀ ਇੱਕ ਪੂਰੇ ਵੇਰਵੇ ਵਾਲੀ ਰਸੀਦ ਦਿੱਤੀ ਜਾਂਦੀ ਹੈ, ਜਿਸ ਦੇ ਵਿੱਚ ਉਸ ਦੀ ਮਾਤਰਾ, ਮਾਪ ਤੋਲ ਆਦਿ ਲਿਖਿਆ ਹੁੰਦਾ ਆ, ਉਸ ਨੂੰ ਰਾਹਦਾਰੀ ਕਿਹਾ ਜਾਂਦਾ ਹੈ। ਤੇ ਫਿਰ ਜਿੱਥੇ ਕੋਈ ਚੁੰਗੀ, ਨਾਕਾ ਜਾਂ ਪੁੱਛਗਿੱਛ ਹੁੰਦੀ ਏ, ਉੱਥੇ ਇਹ ਰਾਹਦਾਰੀ ਵਿਖਾ ਕੇ ਸਮਾਨ ਦੀ ਤਫਤੀਸ਼ ਕਰਵਾ ਸਮਾਨ ਨੂੰ ਅੱਗੇ ਲੰਘਾਇਆ ਜਾਂਦਾ ਆ, ਤਾਂ ਜੋ ਕੋਈ ਗਲਤ ਸਮਾਨ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਨਾ ਲਿਜਾਇਆ ਜਾ ਸਕੇ, ਜਿਸ ਦਾ ਸਾਡੇ ਦੇਸ਼ ਨੂੰ, ਸਾਡੇ ਸਮਾਜ ਨੂੰ ਕੋਈ ਨੁਕਸਾਨ ਹੋਵੇ। ਪਰ ਕਈ ਵਾਰ ਇੱਦਾਂ ਵੀ ਹੁੰਦਾ ਹੈ ਕਿ ਇਨਸਾਨ ਉਸ ਕਾਨੂੰਨੀ ਕਾਰਵਾਈ ਤੋਂ ਬਚਣ ਲਈ ਬੜੇ ਦਾਅ ਪੇਚ ਲਾਉਂਦਾ ਹੈ ਕਿ ਮੈਂ ਕੋਈ ਰਾਹਦਾਰੀ ਵੀ ਨਾ ਦੇਵਾਂ, ਕੋਈ ਟੋਲ ਟੈਕਸ ਵੀ ਨਾ ਭਰਾਂ, ਤੇ ਆਪਣੀ ਚਤਰ ਚਲਾਕੀ ਨਾਲ ਜਾਂ ਕਿਸੇ ਦੀ ਸਿਫਾਰਿਸ਼ ਨਾਲ ਆਪਣਾ ਜਾਇਜ਼ ਨਾਜਾਇਜ਼ ਸਮਾਨ ਲੰਘਾ ਲਵਾਂ। ਖੈਰ, ਇਹ ਤਾਂ ਗੱਲ ਹੋ ਗਈ ਸੰਸਾਰਿਕ ਪੱਖ ਦੀ ਰਾਹਦਾਰੀ ਦੀ, ਜਿਸ ਦੇ ਵਿੱਚ ਅਸੀਂ ਇਨਸਾਨ ਲਾਪਰਵਾਹੀ ਵਰਤ ਜਾਂਦੇ ਹਾਂ ਤੇ ਗਲਤ ਤਰੀਕਿਆਂ ਨਾਲ ਆਪਣਾ ਜਾਇਜ਼ ਨਾਜਾਇਜ਼ ਸਮਾਨ ਲੰਘਾ ਲੈਂਦੇ ਹਾਂ। ਪਰ ਸੰਸਾਰ ਵਿੱਚ ਸਮਾਨ ਲੰਘਾਉਣ ਦੀਆਂ ਰਾਹਦਾਰੀਆਂ ਭਰਦਿਆਂ ਭਰਦਿਆਂ ਅਸੀਂ ਇਹ ਭੁੱਲ ਜਾਂਦੇ ਹਾਂ ਕਿ ਇੱਕ ਰਾਹਦਾਰੀ ਉਹ ਵੀ ਭਰਨੀ ਆ ਜਦੋਂ ਅਸੀਂ ਇਸ ਜਹਾਨ ਤੋਂ ਰੁਖਸਤੀ ਲੈ ਉਹਨਾਂ ਪੈਂਡਿਆਂ ਤੇ ਚੱਲਣਾ ਹੈ, ਜਿਸ ਬਾਬਤ ਫਰਮਾਨ ਹੈ, ਜਹ ਪੈਂਡੈ ਮਹ ਅੰਧ ਗੁਬਾਰਾ, ਹਰ ਕਾ ਨਾਮ ਸੰਗ ਉਜਿਆਰਾ। ਅਸੀਂ ਇਸ ਸਰੀਰਕ ਜੀਵਨ ਨੂੰ ਸਭ ਕੁਝ ਮੰਨ ਇਸ ਨਾਲ ਜੁੜੀਆਂ ਵਸਤਾਂ ਦੀਆਂ, ਕਾਰੋਬਾਰ ਦੀਆਂ ਰਾਹਦਾਰੀਆਂ ਭਰਦੇ ਹਾਂ। ਇੱਥੋਂ ਤੱਕ ਕਿ ਜਦੋਂ ਸਫ਼ਰ ਤੇ ਨਿਕਲਣਾ ਹੁੰਦਾ, ਰਾਹਦਾਰੀ ਵਾਸਤੇ ਕੋਲ ਪੈਸਾ ਧੇਲਾ ਵੀ ਰੱਖਦੇ ਹਾਂ। ਅਸੀਂ ਨਾ ਸਮਝ ਮੁਸਾਫਰ ਦੀ ਤਰ੍ਹਾਂ ਉਹ ਧਨ ਦੌਲਤ ਨਾਲ ਲੈ ਕੇ ਨਹੀਂ ਚੱਲਦੇ ਜਿਸ ਨਾਲ ਸਾਡੀ ਅਗਲੇ ਸਫ਼ਰ ਦੀ ਰਾਹਦਾਰੀ ਭਰੀ ਜਾ ਸਕੇ, ਕਿਉਂਕਿ ਇਸ ਗੱਲ ਤੋਂ ਅਸੀਂ ਸਾਰੇ ਭਲੀ ਭਾਂਤ ਜਾਣੂ ਹਾਂ ਕਿ ਕੋਈ ਵੀ ਸੰਸਾਰ ਦੀ ਪਦਾਰਥਿਕ ਵਸਤ ਸਾਡੇ ਅਗਲੇਰੇ ਸਫ਼ਰ ਤੇ ਰਾਹਦਾਰੀ ਨਹੀਂ ਭਰ ਸਕਦੀ। ਤੇ ਜਿੱਥੇ ਅਸੀਂ ਇਹ ਜਾਣਦੇ ਹਾਂ ਕਿ ਇੱਥੋਂ ਦੀ ਕੋਈ ਵੀ ਪਦਾਰਥਿਕ ਵਸਤ ਅੱਗੇ ਦੀ ਰਾਹਦਾਰੀ ਨਹੀਂ, ਉੱਥੇ ਅਸੀਂ ਇਹ ਵੀ ਜਾਣਦੇ ਹਾਂ ਕਿ ਅੱਗੇ ਦੀ ਰਾਹਦਾਰੀ ਨੇਕ ਕਰਮ, ਗੁਣ ਅਸੂਲ ਨੇ। ਪਰ ਫਿਰ ਵੀ ਅਸੀਂ ਉਹ ਰਾਹਦਾਰੀ ਪੱਲੇ ਬੰਨ੍ਹਣ ਦੀ ਕੋਸ਼ਿਸ਼ ਨਹੀਂ ਕਰਦੇ, ਜਦ ਕਿ ਸੱਚ ਇਹ ਹੈ ਕਿ ਅਸੀਂ ਅੱਜ ਇਹਨਾਂ ਸਾਹਾਂ ਦੇ ਰਹਿੰਦਿਆਂ ਰਹਿੰਦਿਆਂ ਉਹ ਰਾਹਦਾਰੀ ਪੱਲੇ ਬੰਨ੍ਹਣੀ ਹੈ, ਕਿਉਂਕਿ ਇਸ ਜਹਾਨ ਤੋਂ ਰੁਖਸਤ ਹੁੰਦਿਆਂ ਕਫਨ ਦੇ ਪੱਲੇ ਬੰਨ੍ਹੀ ਗਈ ਰਾਹਦਾਰੀ ਸਾਡੇ ਕਿਸੇ ਕੰਮ ਨਹੀਂ ਆਉਂਦੀ। ਇਸ ਲਈ ਅਸੀਂ ਅੱਜ ਤੋਂ ਹੀ ਆਪਣੇ ਪੱਲੇ ਗੁਣ, ਅਸੂਲ, ਹੱਕ, ਸੱਚ, ਨਾਮ, ਸਿਮਰਨ, ਬੰਦਗੀ, ਇਬਾਦਤ ਬੰਨ੍ਹ ਲਈਏ, ਜਿਸ ਦਾ ਹਵਾਲਾ ਭਰ ਕੇ ਅਸੀਂ ਉਸ ਲੋਕ ਵਿੱਚ ਦਾਖਲ ਹੋ ਸਕੀਏ ਜੋ ਸਾਡਾ ਨਿੱਜ ਦਾ ਘਰ ਹੈ। ਸੋ ਵੇਲੇ ਨੂੰ ਵਿਚਾਰਦਿਆਂ, ਵਕਤ ਦੀ ਨਜ਼ਾਕਤ ਨੂੰ ਸਮਝਦਿਆਂ ਦਮ ਦਮ ਨਾਲ ਅੱਗੇ ਭਰਨ ਵਾਲੀ ਰਾਹਦਾਰੀ ਦੀ ਰਾਸ ਇਕੱਠੀ ਕਰੀਏ, ਤਾਂ ਜੋ ਆਸਾਨੀ ਨਾਲ ਨਿਰਵਿਘਨ ਬਿਨਾਂ ਕਿਸੇ ਪਰੇਸ਼ਾਨੀ ਇਸ ਭਵਜਲ ਤੋਂ ਖਲਾਸੀ ਪਾ ਆਪ ਦੇ ਪਿਤਾ ਪਰਮਾਤਮਾ ਦੇ ਕੋਲ ਵਾਪਸੀ ਕਰ ਜਾਈਏ। ਸਤਿ ਸ੍ਰੀ ਅਕਾਲ।